ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਾਲਾ ਕਾਨੂੰਨ ਵਾਪਸ ਲਓ।
ਬੀਜੇਪੀ ਮੁਰਦਾਬਾਦ! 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 ਬੀਜੇਪੀ ਮੁਰਦਾਬਾਦ!
ਮੁਰਦਾਬਾਦ!
ਅੱਜ ਸ਼ਹਿਰ ਨਕੋਦਰ ਵਿਖੇ ਮੁਸਲਿਮ ਭਾਈਚਾਰੇ ਵੱਲੋਂ ਭਾਜਪਾ ਸਰਕਾਰ ਖਿਲਾਫ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਰੋਸ ਪ੍ਰਦਰਸ਼ਨ ਵਕਫ ਬੋਰਡ ਖਿਲਾਫ ਪਾਸ ਕੀਤੇ ਗਏ ਬਿੱਲ ਦੇ ਵਿਰੋਧ ਵਿੱਚ ਸੀ। ਸੋ ਸਾਡੇ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਕੀ ਬੋਲੇ ਪ੍ਰਦਰਸ਼ਨਕਾਰੀ ਮੁਸਲਿਮ ਭਾਈਚਾਰੇ ਦੇ ਵੀਰ, ਤੁਸੀਂ ਵੀ ਸੁਣੋ।
ਜ਼ਿੰਦਾਬਾਦ, ਜ਼ਿੰਦਾਬਾਦ।
KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਸਾਡੇ ਦਰਮਿਆਨ ਕੁਝ ਮੁਸਲਿਮ ਵੀਰ ਮੌਜੂਦ ਨੇ ਜਿਹੜੇ ਕਿ ਅੱਜ ਪ੍ਰੋਟੈਸਟ ਕਰ ਰਹੇ ਸਨ। ਸੋ ਇਹਨਾਂ ਤੋਂ ਜਾਣਦੇ ਹਾਂ ਕਿ ਕੀ ਸੀ ਵਜ੍ਹਾ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ, ਅੱਜ ਦੇ ਪ੍ਰੋਟੈਸਟ ਦੀ ਕੀ ਮੇਨ ਵਜ੍ਹਾ ਸੀ?
ਹਾਂਜੀ, ਮੇਰਾ ਨਾਮ ਮੰਗਲਜੀਤ, ਮੈਂ ਪੰਜਾਬ ਸਟੂਡੈਂਟ ਯੂਨੀਅਨ ਤੋਂ ਹਾਂ। ਅੱਜ ਦਾ ਜਿਹੜਾ ਪ੍ਰੋਟੈਸਟ ਸੀ, ਜੋ ਮੋਦੀ ਹਕੂਮਤ ਵਕਫ ਕਾਨੂੰਨ ਲੈ ਕੇ ਆਈ ਹੈ, ਉਸ ਕਾਨੂੰਨ ਦੇ ਖਿਲਾਫ ਜਿਹੜਾ ਅੱਜ ਦਾ ਅਸੀਂ ਪ੍ਰੋਟੈਸਟ ਕੀਤਾ ਹੈਗਾ ਕਿ ਉਹ ਵਕਫ ਕਾਨੂੰਨ ਜਿਹੜਾ ਰੱਦ ਕਰਨਾ ਚਾਹੀਦਾ, ਕਿਉਂਕਿ ਉਹ ਕਿਸੇ ਵੀ ਧਾਰਮਿਕ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਸਿੱਧੀ ਗੌਰਮੈਂਟ ਦੀ ਹੈਗੀ ਹੈ, ਜਦ ਕਿ ਕਿਸੇ ਵੀ ਹੋਰ ਧਰਮ ਦੇ ਵਿੱਚ ਇਹੋ ਜਿਹੀ ਉਹਨਾਂ ਦੀ ਦਖਲਅੰਦਾਜ਼ੀ ਨਹੀਂ। ਇਹ ਸਿਰਫ ਮੁਸਲਮਾਨਾਂ ਦੇ ਧਰਮ ਦੇ ਵਿੱਚ ਇਹਨਾਂ ਨੇ ਸਿੱਧੀ ਦਖਲਅੰਦਾਜ਼ੀ ਕਰਕੇ ਉਸ ਜ਼ਮੀਨ ਨੂੰ ਜਿਹੜਾ ਕਬਜ਼ਾਉਣ ਦਾ ਜਿਹੜੀ ਉਹਨਾਂ ਦੀ ਮਨਸ਼ਾ ਸਾਫ਼ ਝਲਕਦੀ ਹੈਗੀ।
ਸੋ ਕੀ ਵਜ੍ਹਾ ਮੰਨਦੇ ਹੋ ਕਿ ਜਿਹੜਾ ਵਕਫ ਨਾਲ ਛੇੜਛਾੜ ਇਹ ਭਾਜਪਾ ਕਰ ਰਹੀ ਹੈ?
ਦੇਖੋ, ਬੀਜੇਪੀ ਦਾ ਸ਼ੁਰੂ ਤੋਂ ਇੱਕ ਏਜੰਡਾ ਰਿਹਾ ਕਿ ਜਿਹੜੀ ਮਾਈਨੋਰਟੀ ਹੈ ਕਲਾਸ ਹੈ, ਮਾਈਨੋਰਟੀ ਦੇ ਵਿੱਚ ਵੀ ਖਾਸ ਤੌਰ ਤੇ ਮੁਸਲਮਾਨ, ਉਹਨਾਂ ਨੂੰ ਪਹਿਲੇ ਨੰਬਰ ਤੋਂ ਹੀ ਉਹ ਟਾਰਗੇਟ ਕਰ ਰਹੇ ਨੇ। ਮੈਂ ਤੁਹਾਡੇ ਸਾਹਮਣੇ ਦੋ ਤਿੰਨ ਗੱਲਾਂ ਸਾਂਝੀਆਂ ਕਰੂੰਗਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਕਸ਼ਮੀਰ ਨੂੰ ਇੱਕ ਸੂਬੇ ਵਜੋਂ ਤੋੜ ਦਿੱਤਾ, ਧਾਰਾ 370 ਖਤਮ ਕੀਤੀ, ਸਾਰਾ ਜਿਹੜਾ ਸੂਬਾ ਹੈਗਾ ਮੁਸਲਿਮ ਬਹੁ ਗਿਣਤੀ ਦੇ ਨਾਲ ਸੰਬੰਧਿਤ ਹੈ। ਉਸ ਤੋਂ ਬਾਅਦ ਲੈ ਕੇ ਆਏ ਇਹ ਨਾਗਰਿਕਤਾ ਸੋਧ ਕਾਨੂੰਨ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਬੰਗਲਾਦੇਸ਼ ਤੋਂ, ਅਫਗਾਨਿਸਤਾਨ ਤੋਂ ਜਾਂ ਪਾਕਿਸਤਾਨ ਤੋਂ ਇੰਡੀਆ ਦੇ ਵਿੱਚ ਆਏ, ਉਹਦੇ ਵਿੱਚ ਅਸੀਂ ਸਾਰਿਆਂ ਨੂੰ ਨਾਗਰਿਕਤਾ ਦੇਵਾਂਗੇ, ਪਰ ਜਿਹੜੇ ਮੁਸਲਮਾਨ ਆਏ ਉਹਨਾਂ ਨੂੰ ਅਸੀਂ ਨਾਗਰਿਕਤਾ ਨਹੀਂ ਦੇਵਾਂਗੇ, ਉਹਨਾਂ ਨੂੰ ਅਸੀਂ ਵਾਪਸ ਭੇਜਾਂਗੇ। ਮਤਲਬ ਕੀ ਆ ਕਿ ਉਹਨਾਂ ਦੀ ਲਗਾਤਾਰ ਦੀ ਜਿਹੜੀਆਂ ਅਸੀਂ ਪਿਛਲੇ ਸਮੇਂ ਦੇ ਉਹਨਾਂ ਦੇ ਕਾਰਜਕਾਲ ਤੋਂ ਦੇਖਦੇ ਆ ਰਹੇ ਹਾਂ ਕਿ ਲਗਾਤਾਰ ਇੱਕੋ ਹੀ ਫਿਰਕੇ ਨੂੰ ਜਿਹੜਾ ਉਹ ਟਾਰਗੇਟ ਕਰ ਰਹੇ ਨੇ। ਮਤਲਬ ਸਾਫ਼ ਹੈ, ਹੁਣ ਉਹਨਾਂ ਦੇ ਪਿਛਲੇ ਦਿਨਾਂ 'ਚ ਤੁਸੀਂ ਦੇਖੋ, ਔਰੰਗਜ਼ੇਬ ਦੀ ਜਿਹੜੀ ਉਹਨਾਂ ਨੇ ਫਿਲਮ ਆਈ, ਉਸ ਨੂੰ ਲੈ ਕੇ ਔਰੰਗਜ਼ੇਬ ਦੀ ਜਿਹੜੇ ਉਹਦੀ ਕਬਰ ਨੂੰ ਢਾਉਣ ਦਾ ਕਮੇਟੀ ਆਰਗੇਨਾਈਜ਼ ਕਰ ਲਈ, ਉਹਨੂੰ ਸਾਰੇ ਚੈਨਲਾਂ ਦੇ ਉੱਪਰ ਜਿਹੜਾ ਵਾਰ-ਵਾਰ ਦਿਖਾਇਆ ਜਾ ਰਿਹਾ। ਮਤਲਬ ਪਹਿਲਾਂ ਉਹਨਾਂ ਦੇ ਧਾਰਮਿਕ ਸਥਾਨਾਂ ਨੂੰ ਟਾਰਗੇਟ ਕੀਤਾ, ਫਿਰ ਹੁਣ ਪੂਰੀ ਦੀ ਪੂਰੀ ਮੁਗਲ ਹਕੂਮਤ ਦੇ ਜਿਹੜਾ ਸ਼ਾਸਨ ਹੈ ਕਿ ਲੰਬਾ ਪ੍ਰੋਸੈਸ ਲੈ ਕੇ ਵੀ ਅਸੀਂ ਲੰਬੇ ਸਮੇਂ ਤੱਕ ਇਸ ਵਰਗ ਨੂੰ ਜਿਹੜਾ ਉਹ ਟਾਰਗੇਟ ਕਰ ਸਕਦੇ ਹਾਂ।
ਵੀਰ, ਮੁਸਲਿਮ ਵੱਡੇ ਲੀਡਰਾਂ ਦਾ ਤਾਂ ਇਹ ਦਾਅਵਾ ਹੈ ਕਿ ਮੁਸਲਿਮ ਭਾਈਚਾਰਾ ਬੀਜੇਪੀ ਦੇ ਨਾਲ ਹੈ।
ਨਹੀਂ, ਵੱਡੇ ਲੀਡਰਾਂ ਦਾ ਕਿਹੜਾ, ਆਮ ਆਵਾਮ ਜੋ, ਜਿਹੜੀ ਆਮ ਆਵਾਮ ਦੀ ਆਵਾਜ਼ ਹੁੰਦੀ ਹੈ, ਉਹ ਸਭ ਤੋਂ ਉੱਤਮ ਆਵਾਜ਼ ਹੁੰਦੀ ਹੈ। ਕੋਈ ਲੀਡਰ ਇੱਕ ਬੰਦਾ ਕਹਿ ਰਿਹਾ, ਉਹਦੇ ਉੱਤੇ ਨਹੀਂ, ਸਾਰੀ ਆਵਾਮ ਦੀ ਗੱਲ ਹੁੰਦੀ ਆ ਵੀ ਸਾਰੇ ਦਾ ਸਾਰਾ ਆਵਾਮ ਕੀ ਕਹਿ ਰਿਹਾ ਉਸ ਦੇ ਉੱਪਰ। ਤੁਸੀਂ ਦੇਖ ਲਓ ਕਿ ਜਿਹੜੇ ਯੂਪੀ ਦੇ ਵਿੱਚ ਇਲੈਕਸ਼ਨ ਹੋਈ ਹੈ, ਸਾਰੇ ਹੋਰ ਸੂਬਿਆਂ ਦੇ ਵਿੱਚ ਹੋਈ, ਬਹੁਤ ਬੁਰੀ ਤਰ੍ਹਾਂ ਇਹਨਾਂ ਨੂੰ ਨਕਾਰ ਦਿੱਤਾ ਨੇ। ਜਿਹੜੇ ਕਹਿੰਦੇ ਸੀ 400 ਪਾਰ ਤੇ ਜਾਣਾ, 240 ਤੇ ਸਮੇਟ ਕੇ ਰੱਖਤੇ ਨੇ। ਮਤਲਬ ਸਾਫ਼ ਹੈ, ਉਹਦੇ ਵਿੱਚ ਵੀ ਉਹਨਾਂ ਦੀ ਬੜੀ ਮੁਸ਼ਕਲ ਦੇ ਨਾਲ ਜਿਹੜੀ ਉਹ ਗੌਰਮੈਂਟ ਬਣੀ ਆ। ਹਾਂ, ਉਹਦੇ ਵਿੱਚ ਜਿਹੜਾ ਸੀ ਚੰਦਰ ਬਾਬੂ ਨਾਇਡੂ ਨੇ ਵੱਡੇ ਪੱਧਰ ਤੇ ਲੋਕਾਂ ਨੇ ਹਮਾਇਤ ਕੀਤੀ ਸੀ ਉਹਨਾਂ ਦੀ, ਮੁਸਲਿਮ ਭਾਈਚਾਰੇ ਨੇ ਵੀ ਕੀਤੀ। ਉਹ ਉਹਨਾਂ ਦਾ ਹੀ ਦਗਾ ਹੈਗੀ ਉਸ ਭਾਈਚਾਰੇ ਦੇ ਨਾਲ ਕਿ ਉਹਨਾਂ ਨੇ ਫਿਰ ਵੀ ਇਸ ਵਕਫ ਬੋਰਡ ਦਾ ਜਿਹੜਾ ਨਵਾਂ ਕਾਨੂੰਨ ਆਇਆ, ਉਹਦੇ ਹੱਕ 'ਚ ਜਿਹੜੀ ਉਹ ਵੋਟ ਪਾਈ, ਉਹ ਉਹਨਾਂ ਨੇ ਗਲਤ ਕੀਤਾ ਹੈ।
ਸੋ ਸੰਸ਼ੋਧਨ ਦੇ ਨਾਮ ਤੇ ਸੰਵਿਧਾਨ ਨਾਲ ਛੇੜਛਾੜ ਕਿੰਨੀ ਕੁ ਜਾਇਜ਼?
ਜਿਹੜੀ ਮੋਦੀ ਹਕੂਮਤ ਹੈ, ਉਹ ਤਾਂ ਪੂਰੇ ਸੰਵਿਧਾਨ ਨੂੰ ਹੀ ਬਦਲਣਾ ਚਾਹੁੰਦੀ ਹੈ। ਇਹ ਸਾਫ਼ ਆ ਕਿ ਮੋਦੀ ਹਕੂਮਤ ਲਗਾਤਾਰ ਸੰਵਿਧਾਨ ਦੇ ਵਿੱਚ ਸੋਧਾਂ ਕਰ ਰਹੀਆਂ ਨੇ, ਉਹ ਇਸ ਨੂੰ ਖੋਖਲਾ ਕਰ ਦੇਣੀਆਂ ਚਾਹੁੰਦੇ ਨੇ। ਉਹ ਮਨੂ ਸਮ੍ਰਿਤੀ ਦੇ ਆਧਾਰ ਤੇ ਆਪਣੀ ਜਿਹੜੀ ਸੋਚ ਆ, ਸਮਝ ਆ, ਵਿਚਾਰਧਾਰਾ ਨੂੰ ਲੈ ਕੇ ਜਾਣਾ ਚਾਹੁੰਦੇ ਨੇ। ਬਾਬਾ ਸਾਹਿਬ ਅੰਬੇਡਕਰ ਜੀ ਦੇ ਨਾਲ ਉਹਨਾਂ ਦਾ ਹਮੇਸ਼ਾ ਹੀ ਤੋਂ ਵਿਚਾਰਧਾਰਕ ਵਿਰੋਧ ਰਿਹਾ। ਉਸੇ ਵਿਰੋਧ ਦੇ ਵਿੱਚ ਉਹ ਲਗਾਤਾਰ ਸੋਧਾਂ ਜਿਹੜੀਆਂ ਸੰਵਿਧਾਨ ਦੇ ਵਿੱਚ 100 ਤੋਂ ਵੱਧ ਸੋਧਾਂ ਹੋ ਚੁੱਕੀਆਂ ਨੇ, ਮਤਲਬ ਲਗਾਤਾਰ ਸੋਧਾਂ ਕਰਕੇ ਜਿਹੜਾ ਉਸ ਨੂੰ ਟਾਰਗੇਟ ਕਰ ਰਹੇ ਕਿ ਜਿਹੜੀ ਵਿਚਾਰਧਾਰਾ ਉਹਨਾਂ ਦੇ ਖਿਲਾਫ ਜਾਂਦੀ ਹੈ, ਉਹ ਸਭ ਤੋਂ ਵੱਧ ਉਸ ਨੂੰ ਟਾਰਗੇਟ ਕਰਦੇ ਹੈ।
ਤੁਹਾਡਾ ਕੀ ਸੂਬਾ ਵਾਸੀਆਂ ਨੂੰ ਕੀ ਮੈਸੇਜ ਹੈ?
ਅਸੀਂ ਸੂਬਾ ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦੇ ਕਿ ਮੋਦੀ ਹਕੂਮਤ ਜਿਹੜਾ ਵੀ ਕਾਨੂੰਨ ਲੈ ਕੇ ਆਉਂਦੀ, ਉਹਦੇ ਵਿੱਚ ਉਹਦੀ ਸਾਫ਼ ਮਨਸ਼ਾ ਇਹੀ ਆ ਕਿ ਘੱਟ ਗਿਣਤੀਆਂ ਦੇ ਖਿਲਾਫ, ਉਸ ਤੋਂ ਬਾਅਦ ਆਉਂਦਾ ਲੇਬਰ ਦੇ ਖਿਲਾਫ, ਉਸ ਤੋਂ ਬਾਅਦ ਆਉਂਦਾ ਕਿਸਾਨੀ ਦੇ ਖਿਲਾਫ, ਉਸ ਤੋਂ ਬਾਅਦ ਹੁਣ ਨਵੀਂ ਸਿੱਖਿਆ ਨੀਤੀ ਆ ਗਈ, ਉਹ ਵਿਦਿਆਰਥੀਆਂ ਦੇ ਖਿਲਾਫ। ਮਤਲਬ ਸਾਰੇ ਦੇ ਸਾਰੇ ਫੈਸਲੇ ਜਿੰਨੇ ਵੀ ਉਹ ਲੈ ਕੇ ਆਉਂਦੇ ਨੇ, ਇੱਕ ਬਹੁ ਗਿਣਤੀ ਦੀ ਵੋਟ ਬੈਂਕ ਨੂੰ ਕੈਸ਼ ਕਰਨ ਲਈ ਮੁਸਲਮਾਨਾਂ ਖਿਲਾਫ ਤੇ ਜਿਹੜੀਆਂ ਬਾਕੀ ਸੰਸਥਾਵਾਂ ਬਚਦੀਆਂ ਉਹਨਾਂ ਨੂੰ ਕਾਰਪੋਰੇਟ ਦੇਣ ਲਈ ਹੀ ਆਪਣੇ ਕਾਨੂੰਨ ਜਿੰਨੇ ਵੀ ਲੈ ਕੇ ਆਈ ਆ, ਸਾਰੇ ਦੇ ਸਾਰੇ ਉਸੇ ਦਿਸ਼ਾ 'ਚ ਉਹ ਕਾਨੂੰਨ ਲੈ ਕੇ ਆਈ ਆ। ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਕਿ ਉਸ ਦੀ ਹਰ ਕਾਨੂੰਨ ਦੇ ਉੱਪਰ ਤਿੱਖੀ ਨਜ਼ਰ ਰੱਖਦੇ ਹਾਂ, ਉਸ ਦਾ ਵਿਰੋਧ ਕਰਨਾ ਅੱਜ ਸਮੇਂ ਦੀ ਸਭ ਤੋਂ ਵੱਡੀ ਜਿਹੜੀ ਉਹ ਜ਼ਰੂਰਤ ਹੈਗੀ ਹੈ।
ਧੰਨਵਾਦ ਜੀ। ਸੋ ਸਾਡੇ ਦਰਮਿਆਨ ਇੱਕ ਹੋਰ ਵੀਰ ਮੌਜੂਦ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
जी, मैं मोहम्मद खालिद खान।
जी सर।
पूछिए सवाल।
सर, क्या वजह थी आज मेन जो आज प्रोटेस्ट मुस्लिम भाईचारे की तरफ से जो किया जा रहा है?
एक ऐसी गवर्नमेंट इंडिया के अंदर, जिस पार्टी में, जिस पार्लियामेंट में एक भी मुस्लिम नहीं है, चाहे वो एमपी की शक्ल में हो या एमएलए की शक्ल में हो, वो पार्टी अगर कोई कानून ले आती है, वो कहती है कि मुसलमानों के फ़ायदे के लिए कानून है, तो ये तो हंसी वाली बात है। दूसरी बात यह है कि वक्फ प्रॉपर्टी क्या है? वक्फ प्रॉपर्टी ये है कि जो मुसलमानों के बुज़ुर्गों ने आने वाले नस्लों के लिए दान दिया, चाहे वो मस्जिद की शक्ल में हो, मदरसे की शक्ल में हो या कब्रिस्तान की शक्ल में हो या वैसे ही कोई ज़मीन हो, बहुत से लोग दान कर देते हैं और वो सारे बिरादरी में होता है, सारे धर्मों के मानने वाले लोग करते हैं अपनी नस्लों के लिए। तो इस निजी मामले में, एक निजी मामले का मतलब ये है कि ये जो मजहबी मामला है, जो दान की चीज़ है, उसमें मोदी अपना कानून थोपना चाह रही है या थोप चुकी है वैसे तो, तो ये मुसलमानों को बर्दाश्त नहीं है। इस कानून के ख़िलाफ़ आज हम प्रोटेस्ट कर रहे थे और पूरे हिंदुस्तान में ये प्रोटेस्ट चल रहा है।
तो क्या इससे पहले भी किसी हुकूमत ने वक्फ के साथ छेड़छाड़ करने की कोशिश की?
नहीं, वो जो पहले भी कुछ किए थे, लेकिन वो इस तरह का नहीं था कि मुसलमान उस पर विरोध करें, क्योंकि ये जो प्रॉपर्टी है, इसका जो मालिक है वो हकीकत में मुसलमान ही है और जो मुस्लिम पर्सनल लॉ बोर्ड है, उसके तहत इसको बांटने का या इसको चलाने का सारा इंतज़ाम किया जाता है। और ये हुकूमत अब उस बोर्ड में भी गैर मुस्लिम, जिनको इस्लाम के बारे में, कब्रिस्तान के बारे में, मस्जिदों के बारे में कुछ मालूम ही नहीं है, मोदी गवर्नमेंट अपने जुल्म सितम की वजह से ज़बरदस्ती उसमें मेंबर रखना चाह रही है कि गैर मुस्लिम भी मेंबर होंगे। और दूसरी बात यह है कि डीसी को पावर गवर्नमेंट दे रही है, तो स्टेट में जिसका राज होगा, डीसी उसी हिसाब से काम करेगा। तो मुसलमानों को एक परेशान करना, कमज़ोर करना, मस्जिदों को उजाड़ना और वक्फ की ज़मीनों पर कब्ज़ा करना, ये मोदी गवर्नमेंट का मिशन है, मेन मकसद ये।
तो आपको क्या लगता है कि मोदी हुकूमत, जो भाजपा हुकूमत है, मुस्लिम भाईचारे के हक में है कि या विरोध में?
1% भी हक में नहीं है। ये हकीकत में देखा जाए तो ये जानी दुश्मन है।
तो भारत की जो मुस्लिम हैं, तो उनको इतनी ज़्यादा वोट क्यों बार बार ये सत्ता में आ रहे हैं?
मुस्लिम वोट नहीं दे रहे हैं, बल्कि अब तो कई जगह मुसलमानों को वोट देने से रोका भी जा रहा है और इस पर और पार्टियों की नज़र भी है। और दूसरी बात यह कि देखो, जो सीट पर बैठा होता है वो कुछ भी कर सकता है। आप ये देखे होंगे कि अभी जो इलेक्शन कमीशन जो गुजर गया, जिसका वक्त ख़त्म हो गया, और पार्टी वाले, जो कांग्रेस वाले या कोई भी, वो जब टाइम मांगते थे तो वो शेर व शायरी करके उनका मजाक बनाता था। तो मतलब आज देश के हालात ये हैं कि मोदी के डर की वजह से या लालच की वजह से बड़ी बड़ी एजेंसियां बिक चुकी हैं और वो हकीकत में सारी कुर्सियों पर ये जो आरएसएस वाले हैं, जनसंघी हैं, ये काबिज़ हो चुके हैं और इसीलिए मोदी को हराने में थोड़ा मुश्किल हो रहा है।
भाजपा का तो ये कहना है कि पिछले कई सालों में जो बाकी हुकूमत नहीं कर पा रही, तो देश को हमने बहुत आगे हम लेकर गए हैं।
हाँ, वो बिल्कुल सही कह रही है। सिलेंडर 400 का था, आज तकरीबन 1000 के करीब हो गया। सोना 30-40 हज़ार था, आज 1 लाख हो गया। डॉलर 60 था, आज 80-85 हो गया। तो बिल्कुल सही कह रहे हैं।
तो मेहरबानी। एंड में क्या मैसेज दे रहे हो आप?
हम ये मैसेज देंगे कि चाहे वो हिंदू हो, सिख हो, मुसलमान हो, कोई भी हो, मोदी किसी का सगा नहीं, वो शाहों वाली ज़िंदगी गुजार रहा है। यानी मोदी के सामने जो पुराने बादशाह थे वो भी फेल, क्योंकि वो जब जंग होती थी तो जंग के मैदान में खुद जाते थे, भले उनकी ऐश परस्ती की ज़िंदगी थी, लेकिन मोदी तो खुद आराम कर रहा होता है, फौज बेचारे अपनी गर्दन कटा रहे होते हैं। और मोदी की ज़िंदगी जो है वो बहुत हाई फाई ज़िंदगी है। मोदी हिंदुस्तान का लीडर बिल्कुल नहीं हो सकता है। मोदी को हिंदुस्तान से कोई मोहब्बत नहीं है, अवाम से कोई मोहब्बत नहीं है। वो तो मौज मस्ती करने में मशगूल है और उनका बड़ा मकसद ये है कि मुसलमानों को परेशान कैसे किया जाए, मुसलमानों को टारगेट कैसे किया जाए, मुसलमानों को कमज़ोर कैसे किया जाए। उसके बाद अगला नंबर और लोगों का है।
हमारे देश का क्या नाम है आप?
हमारे देश का नाम है भारत।
तो आप बार बार हिंदुस्तान क्यों बोल रहे हैं?
नहीं, वो उर्दू में हिंदुस्तान लिखा जाता है, इसलिए बोलने में कोई दिक्कत नहीं।
ऑफिशियल नेम क्या है हमारे?
हाँ, भारत।
भारत है ਨਾ? ਸੋ ਧੰਨਵਾਦ। ਸੋ ਇਹ ਸਨ ਸਾਡੇ ਮੁਸਲਿਮ ਵੀਰ ਜਿਹੜੇ ਵਕਫ ਬੋਰਡ ਦੇ ਵਿੱਚ ਜਿਹੜਾ ਛੇੜਛਾੜ ਕਰ ਰਹੇ ਨੇ ਮੋਦੀ ਸਰਕਾਰ ਔਰ ਭਾਜਪਾ ਸਰਕਾਰ। ਸੋ ਉਹਦੇ ਖਿਲਾਫ ਇਹਨਾਂ ਨੇ ਇੱਕ ਪ੍ਰੋਟੈਸਟ ਕੀਤਾ। ਸੋ ਤੁਸੀਂ ਵੇਖ ਰਹੇ ਸੀ KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਗੌਰਵ ਸ਼ਰਮਾ ਦੇ ਨਾਲ ਮੈਂ ਰਾਜੇਸ਼ ਕੁਮਾਰ।